ਲੈ ਵੀ ਮਿੱਤਰੋ, ਜਿਹੜਾ 65 ਬਾਈ ਤੁਸੀਂ ਟਰੈਕਟਰ ਵੇਖ ਰਹੇ ਹੋ ਨਾ, HMT ਪੂਰਾ ਸਿਰਾ ਟਰੈਕਟਰ ਆ ਇਹ, ਪਹਿਲੀ ਪਾਰਟੀ ਦੇ ਨਾਮ ਆ। ਤੁਹਾਨੂੰ ਇੰਨਾ ਕੁ ਦੱਸ ਦਿੰਦਾ ਵੀ ਪਹਿਲੇ ਹੀ ਘਰੇ ਖੜਾ ਹਨਾ। ਤੇ ਪਹਿਲਾਂ ਚਾਰੇ ਪਾਸੇ ਧਰਮੇ ਕੈਮਰਾ ਮਾਰ, ਪੂਰਾ ਦਿਖਾ ਦੇ, ਕਿਸੇ ਪਾਸੇ ਨਾ ਜਿਵੇਂ ਕਹਦੀ ਆ ਲੈ ਸੋ ਤੇ ਤੁਸੀਂ ਇਹ ਲਾ ਲਓ ਵੀ ਮੱਖੀ ਜਿੰਨਾ ਦਾਗ ਵੀ ਨਹੀਂ ਟਰੈਕਟਰ ਦੇ। ਇੱਥੇ ਵੀ ਆ ਦੇਖ, ਮਾਰ ਕੈਮਰਾ, ਕਿਸੇ ਪਾਸਿਓਂ ਭੋਰਾ ਵੀ ਕੋਈ ਲੀਕਿੰਗ ਦੀ ਪ੍ਰੋਬਲਮ ਨਹੀਂ ਹਨਾ। ਤੁਹਾਨੂੰ ਦੱਸਾਂਗੇ ਵੀ ਸੱਜਣੋ ਇਹ ਕਿੰਨਾ ਮਾਡਲ ਹੈ, ਕਿੰਨਾ ਕੁ ਚੱਲਿਆ ਹੋਇਆ। ਤੁਸੀਂ ਇਹ ਵੀ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਇੰਨਾ ਘੱਟ ਚੱਲਿਆ ਹੋਇਆ। ਤੇ ਆਹ ਲੈ ਰਿਮ ਰੁਮ ਦਿਖਾ ਧਰਮੇ ਵੀ ਯਾਰ, ਪੂਰਾ ਫਰੈਸ਼ ਟਰੈਕਟਰ ਹੈ। ਜਿਹੜੇ ਭਰਾ ਕਹਿੰਦੇ ਹੁੰਦੇ ਨਾ ਬਈ ਆਪਾਂ ਨੂੰ HMT ਚਾਹੀਦਾ ਘੈਂਟ ਟਰੈਕਟਰ, ਉਹਨਾਂ ਵਾਸਤੇ ਤੁਸੀਂ ਇਹ ਲਾ ਲਓ ਵੀ ਅੱਜ ਸਪੈਸ਼ਲ ਹੈ, ਜਿਵੇਂ ਕਹਿ ਦਈਏ ਉਹ ਭਾਗਾਂ ਵਾਲੇ ਹੋਣਗੇ ਯਾਰ, ਗੱਲ ਤੇ ਇਹ ਹੈ ਹਨਾ, ਕਿਉਂਕਿ 911 65 ਬਾਈ ਇਹ ਬਹੁਤ ਘੱਟ ਟਰੈਕਟਰ ਮਿਲਦੇ ਨੇ ਜੇ ਚੰਗੀਆਂ ਕੰਡੀਸ਼ਨਾਂ ਦੀ ਗੱਲ ਕਰੀਏ। ਉਦਾਂ ਤਾਂ ਟਰੈਕਟਰ ਬੜੇ ਮਿਲ ਜਾਂਦੇ ਆ ਜਿਹੜੇ ਸਾਂਭੇ ਨਹੀਂ ਹੁੰਦੇ, ਪਰ ਜਿਹੜੇ ਸਾਂਭੇ ਹੁੰਦੇ ਆ ਸੱਜਣੋ ਉਹ ਘੱਟ ਟਰੈਕਟਰ ਮਿਲਦੇ ਹੁੰਦੇ ਆ। ਇਹ ਟਰੈਕਟਰ ਤੁਹਾਨੂੰ ਦੱਸਾਂਗੇ ਵੀ ਕਿੰਨੇ ਘੰਟੇ ਚੱਲਿਆ ਹੋਇਆ। ਗਰਲਾਲ, ਕਿੰਨੇ ਘੰਟੇ ਚੱਲਿਆ ਹੋਇਆ ਪਹਿਲਾਂ ਦੱਸ ਦੇ।
4050 ਘੰਟੇ ਚੱਲਿਆ ਓਰੀਜਨਲ ਵੀਰੇ।
ਸਿਰਫ 4050 ਘੰਟੇ।
ਆਪਣੇ ਪਿੰਡ ਦਾ ਹੀ ਨਵਾਂ ਨਿਕਲਿਆ।
ਲੈ ਮਿੱਤਰੋ, ਪਿੰਡ ਤੁਹਾਡਾ ਹੈਗਾ ਫਰਵਾਹੀ।
ਫਰਵਾਹੀ ਆ।
ਫਰਵਾਹੀ ਪਿੰਡ 'ਚ ਸੱਜਣੋ, ਬਰਨਾਲੇ ਦੇ ਬਿਲਕੁਲ ਨਾਲ ਪਿੰਡ ਹੈ ਫਰਵਾਹੀ, ਉੱਥੇ ਟਰੈਕਟਰ ਨਿਕਲਿਆ ਹੋਇਆ ਨਾ ਜੀ।
ਹਾਂ, ਆਪਣੇ ਕੱਲੀ ਬਾਹੀ ਤੇ ਚੱਲਿਆ, ਕੋਈ ਮਸ਼ੀਨ ਤੇ ਨਹੀਂ ਚੱਲਿਆ, ਕਾਸੇ ਤੇ ਨਹੀਂ ਚੱਲਿਆ, ਕੱਲੀ ਬਾਹੀ ਤੇ ਚੱਲਿਆ।
ਅੱਛਾ, ਕੱਲੀ ਬਾਹੀ ਤੇ ਚੱਲਿਆ ਹੋਇਆ। ਓਕੇ, ਤੇ ਇਹਦਾ ਨੰਬਰ ਵੀ ਫਿਰ ਬਰਨਾਲੇ ਦੀ ਹੋਣਾ, Party ਵੀ ਪਹਿਲੀ ਹੈ ਫਿਰ ਤਾਂ।
ਬਰਨਾਲੇ ਦੇ PB 19। ਪਹਿਲੀ ਪਾਰਟੀ ਦਾ।
ਓਕੇ, ਲੈ ਮਿੱਤਰੋ ਮੈਂ ਜਿਵੇਂ ਅੱਛਾ ਕੱਲਾ ਕਲੱਚ ਖੁੱਲਿਆ ਹੋਇਆ।
ਕੱਲਾ ਕਲੱਚ ਖੁੱਲਿਆ ਟਰੈਕਟਰ ਦਾ, ਸਾਰਾ ਸੀਲਡ ਹੈ। ਕੱਲਾ ਕਲੱਚ ਖੁੱਲਿਆ ਹੋਇਆ। ਹਾਂ
ਆ ਮਾਰ ਦੇ ਕੈਮਰਾ ਸੱਜਣੋ, ਕੱਲਾ ਬਾਈ ਕਹਿੰਦਾ ਕਲੱਚ ਖੁੱਲਿਆ ਹੋਇਆ। ਇਹ ਚਲੋ ਚੈੱਕ ਚੁੱਕ ਵੀ ਉਹ ਤਾਂ ਆਮ ਗੱਲਾਂ ਨੇ ਹਨਾ।
ਹਾਂ, ਕਲੱਚ ਪਲੇਟ ਪੈ ਜਾਂਦੀ ਹੈ 12 ਸਾਲ 12 ਦਾ ਨਿਕਲਿਆ ਸਾਰਾ।
ਓਕੇ, ਤੇ ਮੂਹਰਲਾ ਜੋੜਾ ਦਿਖਾ ਦੇ ਉਰੇ ਆ।
ਮੂਹਰਲਾ ਜਮਾਂ ਨਵਾਂ,
ਆ ਲੈ ਵੀ ਸੱਜਣੋ, ਬਿਲਕੁਲ ਨਵਾਂ ਜੋੜਾ ਮੂਹਰਲਾ, MRF ਵਾਲੇ ਜਿਵੇਂ ਕਹਦੀ ਮਾਰ ਕੇ ਵੀ ਨਹੀਂ ਮਿਟੇ ਹੋਏ ਹਨਾ।
ਆਹ ਵਿੱਚੋਂ ਵਿੱਚੋਂ ਇੰਜਨ ਜੋ ਸੀਲਡ ਹੈ ਸਾਰਾ।
ਹਾਂ ਲੈ ਵਿੱਚੋਂ ਵੀ ਦਿਖਾ ਦਈਏ ਹੁਣ ਚੰਗੀ ਤਰ੍ਹਾਂ।
ਲੈ,
ਲੈ ਵੀ ਧਰਮੇ ਮਾਰ ਕੈਮਰਾ, ਸਹੀ ਗੱਲ ਆ। ਉਹ ਦੇਖੋ ਕਿਸੇ ਪਾਸੋਂ ਭੋਰਾ ਯਾਰ ਕਹਦੀ ਕੋਈ ਪ੍ਰੋਬਲਮ ਵਾਲੀ ਕੰਮ ਹੀ ਨਹੀਂ ਨਾ ਬਈ ਲੀਕਿੰਗ ਦਾ।
ਸਾਰਾ ਸੀਲਡ ਆ।
ਤਾਂ ਮਾਡਲ ਇਹ ਦੱਸਿਆ ਤੁਸੀਂ ਨੇ 2012 ਬਾਈ ਹਨਾ।
12 12 ਮਾਡਲ 12।
ਲੈ ਮਿੱਤਰੋ, 2012 ਦਾ ਮਾਡਲ ਆ, ਬਰਨਾਲੇ ਦਾ ਹੀ ਨੰਬਰ ਹੈ ਤੇ ਬਰਨਾਲੇ 'ਚ ਹੀ ਖੜਾ ਹੈ ਹਨਾ ਜੀ।
ਹਾਂਜੀ ਹਾਂਜੀ,
ਤੇ ਹੋਰ ਦੱਸੀ ਗੁਰਲਾਲ, ਤੇ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ?
ਇਹ ਲੈ 80 ਪੈਸੇ।
80 ਪੈਸੇ ਸੱਜਣੋ ਪਿਛਲੇ ਟਾਇਰ ਨੇ।
ਵੇਟ ਬੂਟ ਲੱਗੇ ਹੋਏ ਡਬਲ।
ਹਾਂ, ਵੇਟ ਤਾਂ ਜਿਵੇਂ 911 ਦੇ ਓਰੀਜਨਲ ਹੀ ਹੁੰਦੇ ਆ ਨਾ ਬਾਈ, ਉਹੀ ਵੇਟ ਲੱਗੇ ਹੋਏ ਨੇ।
ਹਾਂ, ਓਰੀਜਨਲ ਵੇਟ ਲੱਗੇ ਹੋਏ।
ਤੇ ਪਿੱਛੋਂ ਵੀ ਦਿਖਾ ਧਰਮੇ ਕੰਡੀਸ਼ਨ ਹੋਏ।
ਮਗਰਾਟਾ ਮੂਰਟਾ ਪੂਰਾ ਚੰਗਾ ਟਰੈਕਟਰ।
ਹਾਂ ਦਿਖਾ, ਮਗਰਾਟਾਂ ਦਾ ਪੂਰਾ ਚੰਗਾ, ਡੈਕ ਡੁੱਕ ਜਿਵੇਂ ਪੂਰਾ ਲੱਗਿਆ ਹੋਇਆ ਘੈਂਟ, ਛਤਰੀ ਮਜ਼ਬੂਤ ਪਾਈਪਾਂ ਦੀ ਲੱਗੀ ਹੋਈ ਆ।
ਹਾਂ, ਲੈਂਕਾ ਲੂੰਕਾ ਤੋੜ ਭੰਨ ਨਹੀਂ ਜਮੀ ਟਰੈਕਟਰ।
ਤੇ ਹਾਂ ਟਿਊਬਾਂ ਦੀ ਸਫਾਈ ਦਿਖਾ ਕੇ ਨਾ ਟਰੈਕਟਰ ਦੀ, ਦੇਖ ਸਾਫ਼ ਕਿੰਨਾ। ਤੇ ਆ ਵੀ ਦਿਖਾ, ਆ ਚੀਜ਼ਾਂ ਨੂੰ ਜਿਵੇਂ ਆਮ ਧੱਕਾਂ ਧੁੱਕਾਂ ਪੈ ਜਾਂਦੀਆਂ ਹੁੰਦੀਆਂ ਨੇ, ਕੋਈ ਸਪੇਸ ਵਾਲਾ ਕੰਮ ਨਹੀਂ। ਤੇ ਗੁਰਲਾਲ ਮੈਨੂੰ ਇਹ ਦੱਸੀ ਵੀ ਇਹ ਟਰੈਕਟਰ ਬਣੂ ਕਿੰਨੇ ਦਾ ਜਿਹੜੇ ਭਰਾ ਨੇ ਲੈਣਾ ਹੋਇਆ?
ਹਾਂਜੀ, ਦੇ ਦਾਂਗੇ 4,65,000 ਦਾ ਜੀ।
4,65,000 ਦਾ ਬਣੂ ਹੈ।
ਹਾਂਜੀ,
ਦਿਖਾ ਧਰਮੇ ਮਗਰਾੜ ਦੇ ਵਿੱਚ ਜੰਗਾਲ ਜੰਗੂਲ ਦਾ ਜਿਵੇਂ ਕਹਦੀ ਪੂਰਾ ਵੀ ਨਹੀਂ ਯਾਰ ਹਨਾ।
ਇਹਦੇ ਇੱਕ ਹੱਥ ਹੀ ਚੱਲਿਆ ਬਾਈ।
4,65,000 ਰੁਪਏ ਡਿਮਾਂਡ ਕੀਤੀ ਹੈ ਬਾਈ, ਕਿ ਦਓਗੇ ਇੰਨੇ ਦਾ?
ਹਾਂਜੀ, ਦੇਵਾਂਗੇ ਇਹਨਾਂ ਦਾ ਮਾਨ ਤਾਨ ਕਰ ਦਾਂਗੇ।
ਅੱਛਾ
ਡਿਮਾਂਡ ਤਾਂ 495 ਦੀ।
ਅੱਛਾ, ਊਂ 4,95,000 ਦੀ ਡਿਮਾਂਡ ਆ। ਪ੍ਰੋਬਲਮ ਤਾਂ ਇਹਦੇ ਵਿੱਚ ਕੋਈ ਹੈ ਨਹੀਂ ਹੈ।
ਜਮੀ ਨਹੀਂ ਵੀਰੇ, ਬਾਹਰ ਦਾ ਸਾਰਾ ਦਿਨ ਪਿੰਡ ਹੀ ਪੁੱਛ ਲੈ ਸਾਡੇ ਜਿੰਨਾ ਕੁ ਚੱਲਿਆ ਟਰੈਕਟਰ।
ਓਕੇ ਠੀਕ ਆ,
ਹਾਂ, ਜਿੰਨਾ ਇੱਕ ਬੰਦੇ ਦੇ ਹੱਥ ਚੱਲਿਆ ਹੋਇਆ।
ਓਕੇ ਓਕੇ। ਤੇ ਆਹ ਦਿਖਾ ਧਰਮੇ, ਪਾਵਰ ਸਟੀਅਰਿੰਗ ਆ ਵਿੱਚ ਇਹ, ਆਹ ਪਾਵਰ ਹੀ ਆਉਂਦਾ 65 ਚ ਹਨਾ।
ਹਾਂ, ਪਾਵਰ ਹੀ ਆਉਂਦਾ 65 ਬਾਈ ਤੇ।
ਤੇ ਬਈ ਉਦਾਂ ਤਾਂ ਕੋਈ ਸ਼ਿਕਾਇਤ ਵਾਲਾ ਤਾਂ ਕੰਮ ਹੈ ਨਹੀਂ ਸੱਜਣੋ।
ਜਮਾ ਹੈ ਨਹੀਂ ਵੀਰੇ, ਸੀਲਾਂ ਸੂਲਾਂ ਦੇ ਰੇਸ ਰੂਸ ਵਾਲੀਆਂ ਸਾਰੇ ਕੋਈ ਛੇੜਛਾੜ ਨਹੀਂ ਹੋਈ ਰੇਸ ਨਾਲ ਵੀ।
ਬਾਕੀ ਅੱਛਾ, ਆ ਵੀ ਸਾਰਾ ਓਰੀਜਨਲੀ, ਕੋਈ ਛੇੜਛਾੜ ਨਹੀਂ ਹੋਈ ਹੋਈ।
ਹਾਂ, ਓਰੀਜਨਲ ਨਹੀਂ, ਨਹੀਂ, ਓਰੀਜਨਲ ਹੀ ਸਾਰਾ।
ਓਕੇ, ਜਿਵੇਂ ਕਹਿੰਦੀ ਚਾਬੀ ਤਾਂ ਫਿਰ ਲੱਗੀ ਵੀ ਨਹੀਂ ਹੋਈ।
ਕੱਲਾ ਲਿਫਟ ਪੰਪ ਬਦਲਿਆ ਹੋਇਆ।
ਅੱਛਾ, ਲਿਫਟ ਪੰਪ ਕੱਲਾ ਚੇਂਜ ਹੋਇਆ ਹੋਇਆ।
ਹਾਂ।
ਲੈ ਮਿੱਤਰੋ, ਕੱਲਾ ਲਿਫਟ ਪੰਪ ਚੇਂਜ ਹੋਇਆ ਹੋਇਆ, ਬਾਕੀ ਬਾਈ ਕਹਿੰਦਾ ਸਾਰਾ ਓਰੀਜਨਲ ਹੈ।
ਹੂੰ।
ਤੇ ਗੁਰਲਾਲ, ਨੰਬਰ ਬੋਲੀ ਤੇਰਾ, ਕਿਹੜੇ ਤੇ ਕੰਟੈਕਟ ਹੋਣਾ ਚਾਹੀਦਾ?
99152 75331।
99152 75331, ਇਹ ਨੰਬਰ ਤੇ ਤੁਹਾਡੇ ਨਾਲ ਕੰਟੈਕਟ ਕਰ ਲੈਣਾ।
31।
ਤੇ ਹੁਣ ਇਹ ਦੱਸੀ, ਅੱਜ ਤਾਂ ਹੈਗਾ ਤੀ ਸੋਮਵਾਰ, ਚੱਲ ਮੰਡੀ ਚੋਂ ਤੁਸੀਂ ਕੱਲ ਨੂੰ ਕਿੱਥੇ ਮਿਲੂ ਇਹ ਟਰੈਕਟਰ?
ਹੂੰ ਹੂੰ ਹੂੰ। ਕੱਲ੍ਹ ਨੂੰ ਘਰੇ ਹੀ ਹੋਊ ਬਸ।
ਕੱਲ ਨੂੰ ਘਰੇ ਹੋਊ।
ਘਰੇ ਆ।
ਲੈ ਮਿੱਤਰੋ, ਇਸ ਨੰਬਰ ਤੇ ਕੰਟੈਕਟ ਕਰ ਲਿਓ ਜੇ ਕਿਸੇ ਨੇ ਆਹ 65 ਬਾਈ HMT tractor ਦੇਖਣਾ, ਫੁੱਲ ਗਾਰੰਟੀ ਵਾਲਾ। ਬਾਈ ਕਹਿੰਦਾ ਪਿੰਡ ਫਰਵਾਹੀ ਦੇ ਵਿੱਚ ਮਿਲੋਗੇ।
ਫਰਵਾਹੀ, ਫਰਵਾਹੀ।
ਫਰਵਾਹੀ ਸੱਜਣੋ ਬਰਨਾਲੇ ਦੇ ਬਿਲਕੁਲ ਨੇੜੇ ਪਿੰਡ ਹੈ। ਤੁਸੀਂ ਬਰਨਾਲੇ ਆ ਕੇ ਫੋਨ ਕਰ ਲਿਓ, ਬਾਕੀ ਬਾਈ ਤੁਹਾਨੂੰ ਸਮਝਾ ਦੂੰ ਨਾ।
ਹਾਂ ਜੀ, ਹਾਂ।
ਹਾਂ, ਲੈ ਮਿੱਤਰੋ, ਸਕਰੀਨ ਤੇ ਬਾਕੀ ਬਾਈ ਦਾ ਨੰਬਰ ਚੱਲੀ ਜਾਂਦਾ, ਕਰ ਲਓ ਕੰਟੈਕਟ।